ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬੇਰੀਆਂਵਾਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕੋ ਹੀ ਗਾਂ ਦਿਖਾਉਣੀ ਆ ਤੇ ਸੂਈ ਸਵਾਈ ਆ, ਤੇ ਗੱਲਬਾਤ ਹੁਣ ਆਪਾਂ ਕਰ ਲੈਂਦੇ ਵੀਰ ਜੀ ਹੁਣਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਭਾਜੀ, ਕੀ ਹਾਲ ਜੇ? ਠੀਕ ਠਾਕ ਜੇ?
ਵਧੀਆ ਵਧੀਆ, ਤੁਸੀਂ ਦੱਸੋ?
ਬਹੁਤ ਵਧੀਆ ਹਾਲ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਆਪਣਾ।
ਨਾਮ ਰਾਜਗਰਿੰਦਰ ਸਿੰਘ।
ਹਾਂਜੀ।
ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਠੀਕ ਹੈ ਜੀ।
ਫਤਿਹਗੜ੍ਹ ਚੂੜੀਆਂ ਦੇ ਨਾਲ ਹੀ ਪਿੰਡ ਬੇਰੀਆਂਵਾਲ।
ਠੀਕ ਹੈ ਜੀ। ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
97817।
ਹਾਂਜੀ।
31045।
ਠੀਕ ਹੈ ਜੀ। ਤੇ ਚਲੋ ਫਿਰ ਇੱਕੋ ਹੀ ਗਾਂ ਹਨਾ ਆਪਣੇ ਕੋਲ?
ਹਾਂਜੀ, ਆਹੋ ਜੀ।
ਘਰ ਦੀ ਜੇ ਕਿ ਲਿਆਂਦੀ ਜੇ?
ਇਹ ਘਰ ਦੀ ਜੇ, ਪਹਿਲੇ ਪਹਿਲੇ ਸੂਏ, ਐਤਕੀ ਦੂਜੇ ਸੂਏ ਸੂਈ ਆ।
ਠੀਕ ਆ।
ਪਹਿਲੇ ਸੂਏ ਨੇ ਨਾ 12 ਕਿਲੋ ਦੁੱਧ ਕੱਢਿਆ।
ਅੱਛਾ।
ਹਾਂਜੀ।
ਠੀਕ ਆ। ਇਹ ਹੈ ਕਿ ਆਪਣਾ ਬਿਲਕੁਲ ਫਤਿਹਗੜ੍ਹ ਚੂੜੀਆਂ ਸ਼ਹਿਰ ਦੇ ਲਾਗੇ ਤੇ ਨਾਲ ਆਪਣਾ ਦੁੱਧ ਦਾ ਕੰਮ ਆ, ਹਨਾ?
ਹਾਂਜੀ, ਹਾਂਜੀ।
ਫਿਰ ਉਹਦੇ ਕਰਕੇ ਕਈ ਵਾਰੀ ਪਸ਼ੂ ਨਵੇਂ ਪੁਰਾਣੇ ਕਰਦੇ ਜੀ ਤੁਸੀਂ, ਹਨਾ? ਠੀਕ ਆ। ਤੇ ਇਹਦਾ ਪਿਛਲਾ ਸੂਆ ਤੁਸੀਂ ਘਰੇ ਚੋਇਆ ਵਾ?
ਹਾਂਜੀ, ਪਿਛਲਾ ਸੂਆ ਘਰ ਚੋਇਆ ਤੇ ਐਤਕੀ ਦੂਜੇ ਸੂਈ ਜੇ।
ਠੀਕ ਹੈ।
ਅੱਜ ਇਹਨੂੰ 11 ਦਿਨ ਹੋ ਗਏ ਸੂਈ।
ਅੱਛਾ, 11 ਦਿਨ ਹੋ ਗਏ ਸੂਈ ਨੂੰ।
3 ਤਰੀਕ ਨੂੰ ਸੂਈ।
ਠੀਕ ਆ। ਕਿੰਨਾ ਦੁੱਧ ਤਿਆਰ ਕਰ ਗਈ ਆ ਇਹ?
ਹੁਣ ਦੁੱਧ ਤੇ 9 ਆ।
ਅੱਛਾ।
ਪਰ ਆਪਾਂ 8 ਕਰਕੇ ਦਵਾਂਗੇ।
ਜਿਹੜਾ ਚਵਾ ਕੇ ਦੋਗੇ ਘਰੋਂ?
ਜਿਹੜਾ ਲੀਟਰ ਵਾਲਾ ਉਹ 8 ਦਵਾਂਗੇ।
ਠੀਕ ਆ।
ਤਾਂ ਝੱਟ ਝੂਟ ਪਾਏ 10 ਵੀ ਹੋ ਜਾਂਦਾ।
ਤੇ ਕਿੰਨਾ ਚਵਾਈ ਜਾਊਗੀ ਇਹ?
ਇਹ 10 ਤੋਂ ਪਲੱਸ ਹੀ ਜਾਊ।
ਅੱਛਾ।
12 ਚਵਾਊਗੀ, ਕੋਈ ਵੰਡ ਵੀਰ ਪਾਵੇ, ਕੋਈ ਸੇਵਾ ਕਰੇ।
ਠੀਕ ਆ।
ਫੇਰ ਅਸੀਂ ਤੇ ਪੱਠਿਆਂ ਦੇ 8 ਚੋਣ ਡਏ।
ਠੀਕ ਹੈ ਜੀ, ਠੀਕ ਹੈ। ਬਾਕੀ ਕੁਛ ਪਸ਼ੂ ਵੀ ਜਿਹਨਾਂ ਦੇ ਬਾਹਰ ਵੀ ਘਰ ਦੇ ਜਿਹੜੇ ਪਸ਼ੂ ਬੱਝੇ ਆ, ਉਹ ਵੀ ਦੇਖ ਸਕਦੇ ਜੀ। ਤੇ ਇੱਕ ਵਾਰੀ ਤੁਹਾਨੂੰ ਇਸ ਤਰ੍ਹਾਂ ਹੀ ਦਿਖਾ ਦਈਏ ਤੇ ਥਣ ਵੀ ਤੁਹਾਨੂੰ ਦਿਖਾ ਦਈਏ ਲਾਗੇ ਤੋਂ। ਬਾਕੀ ਹੈਗੀ ਵੀ ਜਿਹੜੀ ਕ੍ਰੋਸ ਆ, ਫੈਟ ਇਹਦੀ ਚੰਗੀ ਆਈ ਜਾਣੀ ਆ।
ਭਾਵੇਂ ਜਨਾਨੀ ਚੋਵੇ, ਬੰਦਾ ਚੋਵੇ, ਕੋਈ ਗੱਲ ਨਹੀਂ।
ਠੀਕ ਹੈ।
ਤੇ ਕੋਈ ਵੰਗਾ ਨਹੀਂ ਪਾਉਣਾ, ਇਦਾਂ ਹੀ ਪਾਉਣਾ।
ਤੋਰ ਦਈਏ ਇੱਕ ਵਾਰੀ ਫਿਰ। ਲੈ ਆਓ ਜੀ। ਆਹ ਕੁਛ ਪਸ਼ੂ ਜਿਹੜੇ ਘਰ ਦੇ ਬਾਕੀ ਬੱਝੇ ਆ। ਨੱਥਾਂ ਆਪਾਂ ਦੇਖ ਸਕਦੇ ਸਾਰਿਆਂ ਨੂੰ ਹੀ ਪਈਆਂ ਵਾਂ। ਦੁੱਧ ਜਿਹੜਾ ਮੌਕੇ ਤੇ ਇਹਦੇ ਕੋਲ 8 ਲੀਟਰ ਜਿਹੜਾ ਤਿਆਰ ਦੱਸਦੇ। ਚਵਾ ਚਵੂ ਓਕੇ ਵੀਰ ਜੀ ਪੂਰਾ?
ਬੱਚਾ ਲਾ ਕੇ ਵਿਖਾ ਦੇ।
ਚਲੋ ਬੱਚਾ ਲਾ ਕੇ ਦਿਖਾ ਦਿਓ ਇੱਕ ਵਾਰੀ।
ਬੱਚਾ ਕੀ ਜੇ ਮਗਰ?
ਵੱਛੀ ਜੇ।
ਮਗਰ ਇਹਦੇ ਵੱਛੀ ਹੈ। ਉਸ ਤਰ੍ਹਾਂ ਠੰਡੀ ਧੀਰੀ, ਰੱਸੀ ਪਾਈ ਦੀ ਕਿ ਨਹੀਂ?
ਨਹੀਂ ਨਹੀਂ, ਇਦਾਂ ਹੀ ਚੋਈ ਦੀ।
ਅੱਛਾ, ਇਦਾਂ ਹੀ, ਕੋਈ ਰੱਸੀ ਨਹੀਂ ਪਾਉਣੀ।
ਚੋਵੇ ਬੱਚਾ ਚੋ।
ਠੀਕ ਹੈ ਜੀ। ਚਲੋ ਬੰਨੋ ਫਿਰ ਇਹਨੂੰ। ਆਹ ਦੇਖ ਸਕਦੇ ਥਣ ਵੀ ਇਹਦੇ ਲਾਗੇ ਤੋਂ ਦਿਖਾ ਦਈਏ ਵੀਰ ਜੀ ਚਵਾ ਫਿਰ ਇਹਦਾ। ਉਸ ਤਰ੍ਹਾਂ ਦੇਖ ਸਕਦੇ ਕੋਈ ਰੱਸੀ ਨਹੀਂ ਪਾਉਣੀ, ਕੋਈ ਕੁਝ ਨਹੀਂ।
ਇਦਾਂ ਹੀ ਹੈ।
ਇਸ ਤਰ੍ਹਾਂ ਹੀ ਹੈ ਜਿਹੜੀ ਠੰਡੀ ਧੀਰੀ ਆ ਜਿਹੜੀ।
ਚਵਾ ਬਹੁਤ ਵਧੀਆ ਲੱਗਦਾ।
ਠੀਕ ਹੈ ਜੀ। ਤੇ ਪਿਛਲੇ ਥਣਾਂ ਦਾ ਵੀ ਚਵਾ ਦਿਖਾ ਦਈਏ। ਬਾਕੀ ਆਹ ਦੇਖ ਸਕਦੇ ਇਸ ਤਰ੍ਹਾਂ ਹੀ ਆ ਜਿਹੜੀ। ਠੀਕ ਹੈ ਵੀਰ ਜੀ, ਦੱਸੀਏ ਫਿਰ ਇਹਦਾ ਮੁੱਲ ਵੀ ਹੁਣ ਆਪਾਂ।
ਦੁੱਧ ਵੀ ਇਹਦਾ ਭਾਈ ਸੰਘਣਾ ਜੀ।
ਅੱਛਾ।
ਹਾਂਜੀ, ਚਾਰ ਫੈਣ ਤੋਂ ਬਾਹਰ ਆਉਂਦੀ ਹੈ ਜੇ ਸੱਜਰ ਆ।
ਠੀਕ ਆ।
ਹਾਂਜੀ।
ਤੇ ਕਿੰਨਾ ਰੱਖਣਾ ਇਹਦਾ ਮੁੱਲ?
ਮੁੱਲ ਤੇ ਭਾਵੇਂ 30 ਕਰ ਲਓ ਜੋ, ਪਰ ਅਸੀਂ 30 ਤੋਂ ਅੰਦਰ, 28 ਚੋਂ ਮਾਣ ਤਾਣ ਕਰ ਦਾਂਗੇ।
ਕਿੰਨਾ?
1000 ਰੁਪਇਆ ਤਾਂ।
ਅੱਛਾ, ਚਲੋ ਮੌਕੇ ਤੇ ਹੋਰ ਕਰ ਦੋਗੇ?
ਹੋਰ ਚਲੋ ਕਰ ਦਾਂਗੇ।
ਕੋਈ ਫੋਨ ਲਾਵੇ ਇੱਕ ਵਾਰੀ, ਹਨਾ?
ਹਾਂ, ਫੋਨ ਲਾਵੇ। ਬਾਕੀ ਇਹ ਵੀ ਆਪਣਾ ਵੀਰ ਇੱਥੇ ਦੋ ਡੰਗ ਤਿੰਨ ਡੰਗ ਚੋ ਕੇ ਖੜੇ।
ਤੁਹਾਡੇ ਘਰੋਂ ਚੋ ਕੇ ਖੜੇ, ਹਨਾ, ਤਸੱਲੀ।
ਨਾ ਕੋਈ ਜਾ ਕੇ ਲਾਂਭਾ।
ਹਾਂਜੀ ਹਾਂਜੀ।
ਹਾਂਜੀ, ਰਾਜੀ ਬਾਜੀ ਦਾ ਫੋਨ ਜ਼ਰੂਰ ਕਰੋ।
ਅੱਛਾ।
ਪਰ ਇੱਥੇ ਆਪਣੀ ਤਸੱਲੀ ਕਰਕੇ ਕਰੋ।
ਇੱਥੇ ਤਸੱਲੀ ਕਰਕੇ।
ਸਾਡੇ ਘਰ ਦਾ ਮਾਲ ਮੁੱਲ ਦਾ ਤੇ ਹੈ ਜੀ।
ਠੀਕ ਆ।
ਹਾਂਜੀ।
ਇਹ ਆ ਕਿ ਤੁਹਾਡੇ ਘਰੋਂ ਪਸੰਦ ਹੋਵੇ ਤੇ ਕੋਈ ਲੈ ਜੇ, ਨਹੀਂ ਤੇ ਫਿਰ ਆਪੇ ਕੋਈ ਹੋਰ ਵੀ ਕੋਈ ਲੈ ਜਾਊਗਾ।
ਹਾਂਜੀ, ਹਾਂਜੀ। ਹਾਂਜੀ।
ਤੇ ਠੀਕ ਹੈ ਵੀਰ ਜੀ।
ਠੀਕ ਹੈ ਜੀ।
ਬਾਕੀ ਮਾਣ ਤਾਣ ਜਿਹੜਾ 27,000 ਚ ਹੋ ਜਾਊਗਾ। ਤੇ ਬਾਕੀ ਜਿਸ ਤਰ੍ਹਾਂ ਕਿ ਵੀਰ ਜੀ ਹੋਣਾਂ ਨੇ ਕਿਹਾ ਕਿ ਇੱਥੇ ਆ ਕੇ ਆਪਣੀ ਤਸੱਲੀ ਕਰਕੇ, ਵੇਖ ਚਾਖ ਕੇ ਆਪਣੀ ਮਰਜ਼ੀ ਨਾਲ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।